ਬਟਾਲਾ ਹਲਕਾ ਦੇ ਵਿੱਚ ਵਿਕਾਸ ਕਾਰਜਾਂ ਦੀ ਲਹਿਰ ਜਾਰੀ ਹੈ, ਜਿਸ ਦੇ ਵਿੱਚ ਲਿੰਕ ਸੜਕਾਂ ਦੀ ਮੁਰੰਮਤ ਸਭ ਤੋਂ ਮੁੱਖੀ ਲੋੜ ਸੀ। ਵਿਧਾਨ ਸਭਾ ਹਲਕਾ ਬਟਾਲਾ ਦੇ ਐਮਐਲਏ ਅਮਨ ਸ਼ੈਰੀ ਸ਼ੈਰੀ ਕਲਸੀ ਨੇ ਦੱਸਿਆ ਹੈ ਕਿ ਕਈ ਸੜਕਾਂ ਦੀ ਮੁਰੰਮਤ ਨਹੀਂ ਕੀਤੀ ਗਈ ਸੀ ਤੇ ਬੀਤੇ ਦਿਨ ਵਿੱਚ ਭਾਰੀ ਬਰਸਾਤ ਦੇ ਕਾਰਨ ਇਹ ਸੜਕਾਂ ਖਸਤਾ ਹੋ ਗਈਆਂ ਸਨ। ਲੋਕਾਂ ਦੀ ਸਹੂਲੀਅਤ ਲਈ ਇਹ ਮੁਰੰਮਤ ਕਾਰਜ ਸ਼ੁਰੂ ਕਰ ਦਿੱਤੇ ਗਏ ਨੇ ਤੇ ਉੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਬਟਾਲਾ ਦੇ ਵਿੱਚ ਨਵੀਆਂ ਤਹਿਸੀਲ ਕੰਪਲੈਕਸ ਦੀ ਬਿਲਡਿੰਗ ਤਿਆਰ ਹੋ ਚੁੱਕੀ ਹੈ ਤੇ ਜਲਦ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਸ ਦਾ ਉਦਘਾਟਨ ਕਰਨ ਬਟਾਲਾ ਆਉਣਗੇ। ਤੇ ਇਸੇ ਦੌਰਾਨ ਸ਼ੈਰੀ ਕਲਸੀ ਨੇ ਪਿੰਡਾਂ ਤੇ ਲੋਕਾਂ ਨੂੰ ਨਸ਼ਾ ਮੁਕਤ ਪੰਜਾਬ ਦੀ ਮੁਹਿੰਮ ਦਾ ਹਿੱਸਾ ਬਣਨ ਦੀ ਅਪੀਲ ਕੀਤੀ ਤੇ ਕਿਹਾ ਕਿ ਨਸ਼ਾ ਖਤਮ ਹੋ ਸਕਦਾ ਹੈ ਜਦੋਂ ਲੋਕ ਇਸ ਲਹਿਰ ਦੇ ਨਾਲ ਸਾਥ ਦੇਣਗੇ।
ਪਿੰਡਾਂ ਦੇ ਵਿੱਚ ਡਿਮਾਂਡ ਆ, ਕਾਫੀ ਲੰਮੇ ਸਮੇਂ ਤੋਂ ਸੜਕਾਂ ਨਹੀਂ ਸੀ ਬਣੀਆਂ ਤੇ ਔਰ ਤਕਰੀਬਨ ਕਾਫੀ ਜ਼ਿਆਦਾ ਸੜਕਾਂ ਦੇ ਹਾਲਾਤ ਮਾੜੇ ਨੇ। ਹੁਣ ਪਿੰਡਾਂ ਦੇ ਵਿੱਚ ਲਿੰਕ ਰੋਡ ਦਾ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਉਹ ਲਿੰਕ ਰੋਡ ਦੇ ਜਿਹੜੇ ਸਟੈਪ ਬਾਏ ਸਟੈਪ ਹੁਣ ਜਿਉਂ-ਜਿਉਂ ਆਪਣੇ ਪਿੰਡਾਂ ਦੇ ਵਿੱਚ ਰੁਝਾਨ, ਜਿੱਥੇ ਜਿੱਥੇ ਜ਼ਿਆਦਾ ਜ਼ਰੂਰਤ ਹੈ, ਉੱਥੋਂ ਉੱਥੋਂ ਦੇ ਆਪਾਂ ਉਦਘਾਟਨ ਜਿਹੜੇ ਆ ਸ਼ੁਰੂ ਕਰਾਂਗੇ। ਸੋ ਕੁਝ ਸੜਕਾਂ ਜਿਹੜੀਆਂ ਪਾਸ ਹੋ ਚੁੱਕੀਆਂ ਨੇ, ਕੁਝ ਪੈਂਡਿੰਗ ਨੇ, ਜਿਹੜੀਆਂ ਰਹਿੰਦੀਆਂ ਨੇ ਆਪਾਂ ਉਹਨਾਂ ਨੂੰ ਵੀ ਪੂਰਾ ਕਰਕੇ ਤੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗਾਂ, ਸਾਡੀਆਂ ਮਾਵਾਂ ਭੈਣਾਂ ਦਾ ਰਾਹ ਸੁਖਾਲਾ ਕਰੀਏ, ਜਿਹੜੀ ਦਿੱਕਤ ਨਾ। ਫਿਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀਆਂ ਬਰਸਾਤਾਂ ਜ਼ਿਆਦਾ ਪੈਣ ਕਰਕੇ, ਕਿਉਂਕਿ ਜਿਹੜੀ ਲੁੱਕ ਹੁੰਦੀ ਆ ਉਹਦਾ ਮੇਨ ਜਿਹੜਾ ਵੈਰੀ ਹੁੰਦਾ ਉਹ ਪਾਣੀ ਹੁੰਦਾ। ਜਦੋਂ ਬਰਸਾਤਾਂ ਜ਼ਿਆਦਾ ਹੁੰਦੀਆਂ ਨੇ, ਪਾਣੀ ਜਿੱਥੇ ਖੜਦਾ ਉੱਥੇ ਸੜਕਾਂ ਟੁੱਟ ਜਾਂਦੀਆਂ ਨੇ। ਸੋ ਆਪਾਂ ਬੜਾ ਵਧੀਆ ਉਚੇਚੇ ਢੰਗ ਦੇ ਨਾਲ ਜਿਹੜੇ ਪੀਡਬਲਯੂਡੀ ਡਿਪਾਰਟਮੈਂਟ ਦੇ ਸਾਰੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਹੈ ਵੀ ਵਧੀਆ ਢੰਗ ਨਾਲ ਇਹ ਸੜਕਾਂ ਜਿਹੜੀਆਂ ਲੋਕ ਸਮਰਪਿਤ ਕਰੀਏ ਆਪਾਂ, ਤਾਂ ਜੋ ਕਿ ਕਾਫੀ ਆਉਣ ਵਾਲੇ ਸਮੇਂ ਨੂੰ ਵੀ ਐਸੀਆਂ ਸੜਕਾਂ ਬਣਨ ਵੀ ਜਿਹੜੀਆਂ ਕਾਫੀ ਲੰਮਾ ਸਮਾਂ ਜਿਹੜਾ।
ਹਲਕਾ ਬਟਾਲਾ।
ਬਿਲਕੁਲ ਜੀ, ਉਹ ਸੀਐਮ ਸਾਹਿਬ ਦਾ ਟਾਈਮ ਜਿਹੜਾ ਬਿਲਕੁਲ ਉਹਨਾਂ ਨੇ ਜਦੋਂ ਵੀ ਹੁਕਮ ਹੋ ਗਿਆ ਉਦੋਂ ਫਿਰ ਆਪਾਂ ਤਹਿਸੀਲ ਕੰਪਲੈਕਸ ਦਾ ਜਿਹੜਾ ਉਦਘਾਟਨ ਕਰਾਂਗੇ। ਔਰ ਉਹਦੇ ਨਾਲ ਮੈਨੂੰ ਆਸ ਆ ਵੀ ਹੋਰ ਵੀ ਜਿਹੜੇ ਵਿਕਾਸ ਕਾਰਜਾਂ ਦਾ, ਜਿਸ ਤਰ੍ਹਾਂ ਹੁਣ ਕੱਲ ਜਿਹੜਾ ਬੀਤਿਆ ਉਹਦੇ ਵਿੱਚ ਹੁਣ ਕਾਹਨੂੰਵਾਨ ਰੋਡ ਤੇ ਬੜੀ ਦਿੱਕਤ ਆ ਰਹੀ, ਬੜੀ ਡਿਮਾਂਡ ਸੀ ਵੀ ਉੱਥੇ ਹਨੇਰਾ ਹੁੰਦਾ ਜ਼ਿਆਦਾ ਲਾਈਟਾਂ ਦੀ। ਸੋ ਕੱਲ ਉੱਥੇ ਵੀ ਜਿਹੜਾ ਲਾਈਟਾਂ ਦਾ ਜਿਹੜਾ ਉਦਘਾਟਨ ਹੈ ਉਹ ਕੀਤਾ, ਜਿਹੜਾ ਮੈਂ ਕਹਿ ਸਕਦਾ ਸਿੰਬਲ ਚੌਂਕ ਤੋਂ ਲੈ ਕੇ ਧੁੱਪ ਸੜੀ ਤੱਕ ਉਹ ਲਾਈਟਾਂ ਜਿਹੜੀਆਂ ਲਾਈਆਂ ਜਾਣਗੀਆਂ।
ਕਿਉਂਕਿ ਕਾਫੀ ਉੱਥੇ ਨਵੀਆਂ ਕਲੋਨੀ ਵੀ।
ਬਿਲਕੁਲ ਜੀ, ਜਿਉਂ-ਜਿਉਂ ਦੇਖੋ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ ਤਿਉਂ-ਤਿਉਂ ਜਿਹੜੇ ਹੁਣ ਆਪਣੇ ਕੰਮਾਂ ਦੀ ਰਫ਼ਤਾਰ ਆ ਜਿਹੜੀ ਉਹਨੂੰ ਵਧੀਆ ਉਚੇਚੇ ਢੰਗ ਨਾਲ ਤਰੀਕੇ ਨਾਲ ਕੀਤਾ ਜਾ ਰਿਹਾ। ਸੋ ਮੈਨੂੰ ਆਸ ਆ ਵੀ ਆਉਣ ਵਾਲੇ ਸਮੇਂ ਨੂੰ ਸਾਡੇ ਲੋਕਾਂ ਨੂੰ ਰਾਹਤ ਭਰੀ ਜ਼ਿੰਦਗੀ ਤੇ ਸੁਖਾਲਾ ਕੰਮ। ਬਿਲਕੁਲ ਜੀ, ਦੇਖੋ ਨਸ਼ਾ ਮੁਕਤੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡਾ ਜਿਸ ਤਰ੍ਹਾਂ ਪਿੰਡ ਹੈ, ਸਾਡਾ ਹਲਕਾ ਬਟਾਲਾ, ਸਾਡੀਆਂ ਵਾਰਡਾਂ ਨੇ, ਇੱਕ ਮੋਮਬੱਤੀ ਜਿਹੜੀ ਹੁੰਦੀ ਹੈ, ਜਦੋਂ ਹਨੇਰਾ ਪਿਆ ਹੋਵੇ, ਅੰਧੇਰਾ ਹੋਵੇ, ਤੇ ਜਦੋਂ ਉਹ ਇੱਕ ਚਾਨਣ ਕਰ ਦਿੰਦੀ ਹੈ ਜਦੋਂ ਜਗਾ ਕੇ। ਮੈਂ ਅੱਜ ਇਹੋ ਬੇਨਤੀ ਕਰਦਾ ਵੀ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਆਪਾਂ ਪੰਜਾਬ ਨੂੰ ਇੱਕ ਨਸ਼ਿਆਂ ਦੇ ਕੋਹੜ ਤੋਂ ਦੂਰ ਕਰਕੇ ਇੱਕ ਚਾਨਣ ਦਈਏ, ਤਾਂ ਜੋ ਕਿ ਸਾਡਾ ਪੰਜਾਬ ਫਿਰ ਰੰਗਲਾ ਅਹ, ਹੋਵੇ, ਜਿਹਦੇ ਨਾਲ ਸਾਡੀ ਨੌਜਵਾਨੀ ਜਿਹੜੀ ਫਿਰ ਚੜ੍ਹਦੀ ਕਲਾ ਦੇ ਵਿੱਚ ਜਾਵੇ। ਕਿਉਂਕਿ ਇਹ ਨਸ਼ਾ ਜੇ ਮੈਂ ਇਕੱਲਾ ਕਵਾਂ ਵੀ ਮੈਂ ਖਤਮ ਕਰ ਦੂੰਗਾ, ਨਹੀਂ ਕਰ ਸਕਦਾ। ਜਦੋਂ ਤੱਕ ਹਰ ਇਨਸਾਨ ਇਹ ਨਾ ਕਵੇ ਵੀ ਆਪਾਂ ਨਸ਼ਿਆਂ ਦਾ ਕੋਹੜ ਜਿਹੜਾ ਖਤਮ ਕਰਨਾ ਹੈ। ਜਿਸ ਤਰ੍ਹਾਂ ਹੁਣ ਪਿੰਡਾਂ ਦੇ ਵਿੱਚ ਘੱਟੋ ਘੱਟ ਨਹੀਂ ਹਜ਼ਾਰ ਦੇ ਕਰੀਬ ਵੋਟ ਆ, ਹੋ ਸਕਦਾ ਇੱਕ ਘਰ ਜਿਹੜਾ ਉਹ ਨਸ਼ਾ ਵੇਚਦਾ ਹੋਵੇ। ਜਦੋਂ ਪਿੰਡ ਵਾਲੇ ਇਕੱਠੇ ਹੋ ਕੇ ਉਸ ਘਰ ਦੇ ਵਿੱਚ ਚਲੇ ਜਾਣਗੇ ਨਾ ਤੇ ਉਹਨੂੰ ਕਹਿਣਗੇ ਨਾ ਵੀ ਤੁਹਾਡਾ ਬੰਦਾ ਜਿਹੜਾ ਵਾ, ਤੁਹਾਡਾ ਪਰਿਵਾਰ ਦੇ ਵਿੱਚੋਂ ਜੀ ਨਸ਼ਾ ਵੇਚ ਰਿਹਾ, ਇਹਨੂੰ ਸਹੀ ਕਰ ਲਿਓ, ਨਹੀਂ ਤੇ ਫਿਰ ਸਾਨੂੰ ਪੰਚਾਇਤ ਨੂੰ ਮਤਾ ਪਾ ਕੇ ਇਹਨਾਂ ਨੂੰ ਪਿੰਡ ਚੋਂ ਬਾਹਰ ਦਾ ਰੂਪ ਜਿਹੜਾ ਵਿਖਾਲਣਾ ਪਊਗਾ। ਸੋ ਉਦੋਂ ਤੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਜਦੋਂ ਲੋਕ ਇਸ ਲੜਾਈ ਨੂੰ ਜਦੋਂ ਤੱਕ ਆਪਣੀ ਲੜਾਈ ਨਾ ਸਮਝਣਗੇ, ਉਦੋਂ ਤੱਕ ਇਹ ਕੋਹੜ ਜਿਹੜਾ ਵਾ ਸਾਨੂੰ ਲਾਹੁਣ ਲੱਗਿਆਂ ਤੰਗੀ ਵੀ ਹੁੰਦੀ ਹੈ, ਦਿੱਕਤ ਵੀ ਆਉਂਦੀ ਆ। ਪਰ ਮੈਨੂੰ ਮਾਣ ਹੈ, ਜਿਉਂ-ਜਿਉਂ ਮੈਂ ਪਿੰਡਾਂ 'ਚ ਜਾ ਰਿਹਾ ਤਿਉਂ-ਤਿਉਂ ਇਸ ਚੀਜ਼ ਦੀ ਰਫ਼ਤਾਰ ਜਿਹੜੀ ਆ ਅਹ ਨਸ਼ਾ ਅਹ ਨਸ਼ਈ ਜਿਹੜੇ ਵੇਚਣ ਵਾਲੇ ਨੇ ਉਹਨਾਂ ਦੀ ਘਟਦੀ ਜਾ ਰਹੀ ਆ ਤੇ ਆਮ ਲੋਕਾਂ ਦੀ ਵੱਧਦੀ।
ਹਰਸਿਮਰਨਜੀਤ ਸਿੰਘ, ਪਿੰਡ ਕੋਟਲਾ ਮੂਸਾ। ਸਾਡੇ ਮਾਣਯੋਗ ਸਤਿਕਾਰਯੋਗ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਆਪਣੇ ਬਟਾਲਾ ਰੋਡ ਤੋਂ ਪਿੰਡ ਦੀ ਆਪਣੇ ਲਿੰਕ ਰੋਡ ਜਿਹੜਾ ਤਕਰੀਬਨ ਦੋ ਕਿਲੋਮੀਟਰ ਦਾ ਰੋਡ ਸੀ, ਜਿਹੜਾ ਕਿ ਅੱਜ ਉਹ ਨੀਂਹ ਪੱਥਰ ਰੱਖ ਕੇ ਗਏ ਨੇ ਤੇ ਬੜੇ ਟਾਈਮ ਤੋਂ ਇਹ ਸੜਕ ਟੁੱਟੀ ਹੋਈ ਸੀ। ਉਹਨਾਂ ਦੇ ਕਰ ਕਲਮਾਂ ਦੇ ਨਾਲ ਇਹ ਸੜਕ ਜਿਹੜੀ ਨਵੇਂ ਸਿਰੇ ਤੋਂ ਬਣ ਰਹੀ ਹੈ ਫਿਰ।